ਕਰਕੇ ਜਿਹੜੀ ਇਹ ਘੋੜੇ ਵਾਲੀ ਵੀਡੀਓ ਥੋੜ੍ਹੀ ਜ਼ਿਆਦਾ ਸੂਟ ਕਰ ਰਹੀ ਹੈ ਗਾਣੇ ਦੇ ਉੱਤੇ। ਆਪਾਂ ਅੱਗੇ ਦੇਖਦੇ ਹਾਂ।
ਹੋ ਕੇ ਅਠਾਰਾਂ ਵੱਟਦਾ ਉਹ ਮਾਰੇ ਮਾਰ ਗੁਲੇਲਾਂ ਗਾਗਰਾਂ ਨੂੰ ਦੁੱਲਾ ਅਲੀ ਸੁਦਾਗਰ ਲੁੱਟ ਕੇ ਉਹਨੇ ਖੋਹੇ ਘੋੜੇ, ਆਖੇ ਅਕਬਰ ਬਾਦਸ਼ਾਹ ਨੂੰ ਮੱਥਾ ਜੋੜੇ, ਓ ਘੋੜੇ ਲੈ ਦੇ ਛੁਡਾ ਕੇ ਸਾਰੇ।
ਇਹ ਤਾਂ ਜਿਹੜਾ ਆਪਣਾ ਅੱਜ ਦਾ ਟਾਈਮ ਆ ਗਿਆ, ਉਹਦੇ ਵਿੱਚ ਆਪਾਂ ਨੂੰ ਇਮੋਸ਼ਨਲ ਨੀਡਸ ਜ਼ਿਆਦਾ ਹੋ ਗਈਆਂ, ਇਸ ਕਰਕੇ ਜਿਹੜਾ ਡੋਗ ਆ ਬੰਦੇ ਦਾ ਬੈਸਟ ਫਰੈਂਡ ਬਣ ਗਿਆ। ਪਰ ਪੁਰਾਣੇ ਟਾਈਮਾਂ 'ਚ ਤੁਸੀਂ ਦੇਖੋਗੇ ਜਿਹੜਾ ਇੱਕ ਘੋੜਾ ਸੀਗਾ ਉਹੀ ਬੰਦੇ ਦਾ ਬੈਸਟ ਫਰੈਂਡ ਸੀਗਾ। ਘੋੜੇ ਨੇ ਜਿਹੜੀ ਆਪਣੀ ਹਿਸਟਰੀ ਬਦਲੀ ਆ, ਜੰਗਾਂ ਦੇ ਵਿੱਚ ਗਏ ਨੇ, ਚੀਜ਼ਾਂ ਨੂੰ ਇੱਧਰ ਉੱਧਰ ਲਿਜਾਣ ਵਾਸਤੇ, ਕਮਰਸ਼ੀਅਲਾਈਜ਼ ਟਰੇਡਿੰਗ ਜੋ ਕੁਛ ਵੀ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ ਘੋੜਿਆਂ 'ਤੇ ਹੀ ਹੁੰਦਾ ਸੀਗਾ। ਇਸ ਕਰਕੇ ਦੁੱਲੇ ਦਾ ਵੀ ਆਪਦੇ ਘੋੜੇ ਦੇ ਨਾਲ ਪਿਆਰ ਸੀ ਅਤੇ ਇਸ ਗਾਣੇ ਦੇ ਉੱਤੇ ਜਿਹੜੀ ਵਿਜ਼ੂਅਲਾਈਜੇਸ਼ਨ ਆ ਉਹ ਘੋੜੇ ਵਾਲੀ ਦਿਖਾਈ ਗਈ ਆ, ਜਿਹੜਾ ਐਨੀਮੇਸ਼ਨ ਆ ਬਹੁਤ ਸੂਟ ਕਰ ਰਿਹਾ। ਅਤੇ ਦੌਰ ਦੀ ਗੱਲ ਹੁੰਦੀ ਆ, ਅੱਜ ਆਪਾਂ ਥੋੜ੍ਹੇ ਕੰਫਰਟੇਬਲ ਆ, ਆਪਾਂ ਨੂੰ ਇਹਨਾਂ ਚੀਜ਼ਾਂ ਦੀ ਨਹੀਂ ਲੋੜ ਇੰਨੀ, ਤਾਂ ਇਸ ਕਰਕੇ ਜਿਹੜਾ ਹੁਣ ਬੰਦੇ ਦਾ ਦੋਸਤ ਆ ਉਹ ਡੋਗ ਬਣ ਚੁੱਕਿਆ। ਮੈਂ ਵੀ ਡੋਗਸ ਨੂੰ ਬਹੁਤ ਪਿਆਰ ਕਰਦਾ ਅਤੇ ਕਿਉਂਕਿ ਉਹ ਅੱਜ ਦੇ ਟਾਈਮ ਦੇ ਹਿਸਾਬ ਨਾਲ ਸਾਡੀ ਲੋੜ ਨੂੰ ਪੂਰਾ ਕਰ ਰਿਹਾ। ਅੱਜ ਸਾਨੂੰ ਇਮੋਸ਼ਨਲ ਨੀਡ ਜ਼ਿਆਦਾ ਆ। ਨੋ ਡਾਊਟ ਕਿ ਘੋੜਾ ਵੀ ਇੱਕ ਇਮੋਸ਼ਨਲ ਜਾਨਵਰ ਆ, ਬਟ ਜਿਵੇਂ ਹੁੰਦਾ ਨਾ ਕਿ ਇੱਕ ਜਿਹੜਾ ਡੋਗ ਆ ਕਿ ਉਹ ਤੁਹਾਡੇ ਲਈ ਇੱਕ ਹਿਸਾਬ ਦਾ ਜਿਉਂਦਾ, ਉਹਨੂੰ ਚੌਵੀ ਘੰਟੇ ਜਿਹੜਾ ਖਿਆਲ ਆ ਉਹ ਤੁਹਾਡਾ ਹੀ, ਜੇ ਉਹਦੀ ਅੱਖ ਵੀ ਖੁੱਲ੍ਹਦੀ ਆ ਤਾਂ ਉਹਨੇ ਤੁਹਾਡੇ ਮਗਰ ਉੱਠ ਕੇ ਤੁਰ ਪੈਣਾ। ਇਹ ਥੋੜ੍ਹਾ ਜਿਹਾ ਜ਼ਿਆਦਾ ਤੁਹਾਨੂੰ ਕਰਦਾ ਵਾ ਅਤੇ ਚੌਵੀ ਘੰਟੇ ਜਿਹੜੀ ਇਮੋਸ਼ਨਲ ਸਪੋਰਟ ਤਿਆਰ ਰਹਿੰਦੀ ਆ ਤੁਹਾਡੇ ਲਈ। ਅਤੇ ਇਸ ਕਰਕੇ ਅੱਜ ਦੇ ਟਾਈਮ ਦੇ ਵਿੱਚ ਡੋਗ ਨੂੰ ਜ਼ਿਆਦਾ ਬੰਦੇ ਦੇ ਨੇੜੇ ਮੰਨਿਆ ਗਿਆ ਵਾ, ਪਰ ਜਿਹੜਾ ਘੋੜਾ ਵਾ ਅਤੇ ਇਹਨੇ ਬਹੁਤ ਸਾਥ ਨਿਭਾਇਆ ਵਾ, ਜਿਸ ਕਰਕੇ ਕਈ ਇਤਿਹਾਸ ਲਿਖੇ ਗਏ ਨੇ। ਅਤੇ ਮੈਂ ਚਲੋ ਥੋੜ੍ਹਾ ਜਿਹਾ ਐਡ ਔਨ ਕਰਨਾ ਚਾਹ ਰਿਹਾ ਸੀ ਇਸ ਵੀਡੀਓ ਦੇ ਨਾਲ। ਆਪਾਂ ਅੱਗੇ ਦੇਖਦੇ ਹਾਂ। ਬਹੁਤ ਪਿਆਰੀ ਵੀਡੀਓ ਆ।
ਤੇ ਗੁੱਟਾਂ ਦੀ ਹੱਡ ਨੂੰ ਜਲਬੀਂਦੀ ਆਏ, ਨਫਰਾ ਠੋਕਰ ਨੱਕਰਾਂ ਨੇ ਤੰਬੂ ਲਾਏ, ਦੁੱਲਾ ਧਾਵਾ ਬੋਲ ਕੇ ਸਭ ਬੰਨ ਵਹਾਏ, ਆਖੇ ਤੇਰਾ ਬਾਦਸ਼ਾਹ ਹੁਣ ਆਣ ਛੁਡਾਏ, ਓ ਜਿਹੜਾ ਬੰਨ ਕੇ ਬੇਦੋਸ਼ੀਆਂ ਨੂੰ ਮਾਰੇ। ਜਦੋਂ ਦੁੱਲਾ ਜੰਮਿਆ, ਓ ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ, ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ।
ਕੋਈ ਵੀ ਗੱਲ ਹੈ ਨਾ, ਇੱਕ ਲੋਕ ਗਾਥਾ ਵਾ ਵੀ ਉਹ ਅਗਾਂਹ ਕਿਸੇ ਨੂੰ ਸੁਣਾਉਣੀ ਹੁੰਦੀ ਸੀ ਤਾਂ ਉਹ ਗੀਤ ਦਾ ਰੂਪ ਲੈ ਲੈਂਦੀ ਸੀ। ਅਤੇ Kuldeep Manak ਸਾਹਿਬ, ਹੁਣ ਇਹ ਨਹੀਂ ਪਤਾ ਮੈਂ ਚਲੋ ਲਿਖਿਆ ਕਿਸੇ ਹੋਰ ਨੇ ਹੋਊਗਾ, ਪਰ ਉਹ ਜਿਵੇਂ ਦਾ ਉਹਨਾਂ ਨੇ ਗਾਇਆ ਵਾ ਤਾਂ ਅੱਜ ਵੀ ਮਹਿਸੂਸ ਹੋ ਰਿਹਾ ਕਿ ਦੁੱਲਾ ਕਿੱਦਾਂ ਦਾ ਹੋਊਗਾ। ਉਸ ਚੀਜ਼ ਨੂੰ ਜਿੰਦਾ ਰੱਖਦੇ ਆ ਨਾ, ਕਈ ਰੂਹਾਂ ਇੱਦਾਂ ਦੀਆਂ ਆਉਂਦੀਆਂ ਨੇ। ਅਤੇ ਬਹੁਤ ਪਿਆਰੀ ਆਵਾਜ਼ ਲੱਗ ਰਹੀ ਆ ਉਸਤਾਦ ਜੀ ਦੀ। ਅਤੇ ਆਪਾਂ ਨੈਕਸਟ Song ਸੁਣਦੇ ਹਾਂ, ਮਿਰਜ਼ਾ ਯਾਰ।
ਉਕਾਬ remix.
ਤੂੰ ਮਾਸੀ ਬੀਬੋ ਨੀ ਲੈ ਜਾ ਇੱਕ ਸੁਨੇਹਾ ਮੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਗੱਲ ਕਰਮ ਬਾਹਮਣ ਨੂੰ ਦਾਨਾ ਬਾਤੋਂ ਜੱਟ ਬੁਲਾਇਆ, ਮੈਨੂੰ ਸੱਦਿਆ ਜੱਟੀ ਨੇ ਬੱਕੀ ਨਾ ਸਾਲਾਂ ਤੋਂ ਮੈਂ ਆਇਆ। ਖੀਵੇ ਦੀ ਧੀ ਬਾਝੋਂ ਮੈਨੂੰ ਦਿਸਦਾ
ਮਿਰਜ਼ੇ ਦੀ ਵੀ ਬੱਕੀ ਹੋਈ ਸੀ, ਜਿਹੜਾ ਉਹਦਾ ਨਾਲ ਸੀ, ਹਮੇਸ਼ਾ ਖੜ੍ਹੀ ਰਹੀ। ਕੁੜੀਆਂ ਬਦਲ ਜਾਂਦੀਆਂ, ਜਾਨਵਰ ਨਹੀਂ ਬਦਲਦੇ। ਬੱਕੀ ਨੇ ਤਾਂ ਪੂਰਾ ਸਾਥ ਦਿੱਤਾ ਸੀ ਮਿਰਜ਼ੇ ਦਾ, ਤਾਂ ਹੀ ਇਤਿਹਾਸ ਦੇ ਵਿੱਚ ਬੱਕੀ ਵੀ ਰਹਿ ਗਈ, ਰਹਿ ਗਈ ਸਾਹਿਬਾ ਵੀ, ਪਰ ਦੋਵਾਂ ਦੀ ਅਲੱਗ-ਅਲੱਗ ਕਹਾਣੀ ਆ। ਬੱਕੀ ਨੂੰ ਹੋਰ ਗੱਲੋਂ ਯਾਦ ਕੀਤਾ ਜਾਂਦਾ, ਸਾਹਿਬਾ ਨੂੰ ਹੋਰ ਗੱਲੋਂ ਯਾਦ ਕੀਤਾ ਜਾਂਦਾ, ਮਿਰਜ਼ੇ ਨੂੰ ਹੋਰ ਗੱਲੋਂ ਯਾਦ ਕੀਤਾ ਜਾਂਦਾ ਕਿ ਮਿਰਜ਼ਾ ਬਹੁਤ ਦਲੇਰ ਸੀ, ਜੇ ਉਹਨੇ ਕਿਹਾ ਕਿ ਹਾਂਜੀ ਮੈਂ ਨਾਲ ਖੜ੍ਹਾ, ਪਰ ਥੋੜ੍ਹਾ ਜਿਹਾ ਉਹ ਕਹਿੰਦੇ ਆ ਨਾ ਵੀ ਜਦੋਂ ਹੰਕਾਰ ਆ ਜਾਂਦਾ ਤਾਂ ਫਿਰ ਰੱਬ ਵੀ ਸਾਥ ਛੱਡ ਦਿੰਦਾ। ਹੰਕਾਰ ਆ ਗਿਆ ਸੀ ਤਾਂ ਮਾਰਿਆ ਗਿਆ, ਸਿਆਣਾ ਹੁੰਦਾ ਤਾਂ ਗਾਂਹ ਪਿਛਾਂਹ ਹੋ ਜਾਂਦਾ। ਚਲੋ ਇਹ ਤਾਂ ਮਜ਼ਾਕ ਦੀਆਂ ਗੱਲਾਂ ਰਹੀਆਂ ਨੇ, ਅਤੇ ਜਿਹੜੀਆਂ ਚੀਜ਼ਾਂ ਹੋਈਆਂ ਨੇ ਆਪਾਂ ਤਾਂ ਉਹਨਾਂ ਨਾਲ ਕੀ ਕਹਿ ਸਕਦੇ ਹਾਂ ਵੀ ਬਹੁਤ ਲੋਕ ਉਹਨਾਂ ਨੂੰ ਮੰਨਦੇ ਵੀ ਨੇ। ਅਤੇ ਉਹ ਸਿਚੁਏਸ਼ਨ ਹੀ ਉੱਦਾਂ ਦੀ ਸੀ ਕਿ ਉਸ ਟਾਈਮ ਜਿਹਦਾ ਜਿਵੇਂ ਦਿਮਾਗ ਕੰਮ ਕੀਤਾ ਅਗਲੇ ਨੇ ਕੀਤਾ, ਜੋ ਸਾਹਿਬਾ ਨੂੰ ਠੀਕ ਲੱਗਿਆ ਉਹ ਸਾਹਿਬਾ ਨੇ ਕੀਤਾ, ਜੋ ਮਿਰਜ਼ੇ ਨੂੰ ਠੀਕ ਲੱਗਿਆ ਮਿਰਜ਼ੇ ਨੇ ਕੀਤਾ। ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ ਚਲੋ ਤੀਰ ਤਾਂ ਨਹੀਂ ਟੁੱਟਦੇ, ਛਿੱਤਰ ਪਵਾ ਦਿੰਦੀਆਂ ਬੁਲਾ ਕੇ, ਅਤੇ ਹੁਣ ਬੱਕੀਆਂ ਵੀ ਨਹੀਂ ਰਹੀਆਂ, ਯਾਰ ਦੋਸਤ ਵੀ ਮਾਰ ਕੇ ਸੈਲਫ ਭੱਜ ਜਾਂਦੇ ਆ, ਅਤੇ ਹੁਣ ਉਹ ਗੱਲਾਂ ਨਹੀਂ ਰਹੀਆਂ। ਆਸ਼ਕਾਂ ਦੇ ਤਾਂ ਹਮੇਸ਼ਾ ਦੀ ਕੁੱਟ ਪੈਂਦੀ ਰਹੀ ਆ, ਆਪਾਂ ਗਾਣਿਆਂ 'ਚ ਵੀ ਦੇਖ ਲਿਆ ਹੁਣ ਤਾਂ। ਅਤੇ ਉਹ ਗੱਲ ਆ ਨਾ ਵੀ ਉਹ ਮੌਕੇ ਦੇ ਹਿਸਾਬ ਨਾਲ ਤਾਂ ਪਤਾ ਨਹੀਂ ਕੀ ਮਾਹੌਲ ਹੁੰਦਾ ਹੋਣਾ, ਵੀ ਬਾਅਦ ਵਿੱਚ ਉਹ ਚੀਜ਼ਾਂ ਨੂੰ ਯਾਦ ਕਰਕੇ ਹੁਣ ਤੁਹਾਡੇ ਆਸੇ ਪਾਸੇ ਵੀ ਕੋਈ ਹੋਊਗਾ ਜਿਹੜਾ ਸੁਣਾਉਂਦਾ ਤਾਂ ਬੜਾ ਦਾਰੂ ਪੀ ਕੇ ਹੋਣਾ ਵੀ ਹਾਂਜੀ ਆਸ਼ਕੀ ਤਾਂ ਅਸੀਂ ਕੀਤੀ ਸੀ, ਪਰ ਇਹ ਨਹੀਂ ਪਤਾ ਵੀ ਹੋਇਆ ਕੀ ਹੋਣਾ ਉਹਨਾਂ ਨਾਲ। ਅਤੇ ਚਲੋ ਆਪਾਂ ਅੱਗੇ ਸੁਣਦੇ ਹਾਂ।
ਜੱਗ ਹਨੇਰਾ, ਜਾ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਆ ਗਿਆ ਤੇਰਾ।
ਥੋੜ੍ਹਾ ਜਿਹਾ ਨਾ ਨੈੱਟ ਦੀ ਵੀ ਕਮੀ ਪੇਸ਼ੀ ਆ ਰਹੀ ਆ, ਵਿੱਚ ਵਿੱਚ ਚੁੱਪ ਕਰ ਜਾਂਦਾ। ਰੰਨਾਂ ਚੰਚਲ ਹਾਰੀਆਂ, ਇਹ Song ਮੈਂ ਥੋੜ੍ਹਾ ਜਿਹਾ ਧਿਆਨ ਨਾਲ ਸੁਣਨਾ ਚਾਹੂੰਗਾ।
ਕਿਉਂਕਿ ਕਾਫੀ ਮੇਰੇ ਵੀਰ ਇਸ ਚੀਜ਼ ਨਾਲ ਇਤਫਾਕ ਕਰਨਗੇ। ਵੀਡੀਓ ਬਾਈ ਨੇ ਸਾਰਿਆਂ 'ਤੇ ਅਲੱਗ-ਅਲੱਗ ਰੱਖੀ ਹੈ, ਕਿਸੇ 'ਚ ਐਨੀਮੇਸ਼ਨ ਆ ਗਿਆ, ਕਿਸੇ 'ਚ ਸਟਿਲ ਯੂਜ਼ ਕੀਤਾ ਹੋਇਆ ਵਾ, ਕਿਸੇ 'ਚ ਲਾਈਵ ਐਕਸ਼ਨ ਕੋਈ ਮੂਵੀ ਦੇ ਸੀਨ ਨੇ, ਪਰ ਓਵਰਆਲ ਬਹੁਤ ਸੋਹਣੀ ਕਲੈਕਸ਼ਨ ਪਈ ਆ।
I'm sick of it.
ਯਾਰੋ ਰੰਨਾ ਚੰਚਲ ਹਾਰੀਆਂ, ਕੀ ਰੰਨਾ ਦਾ ਇਤਬਾਰ ਏ, ਦਿਨੇ ਡਰਨ ਪਰਛਾਵਿਓ ਏ ਦਿਨੇ ਡਰਨ ਪਰਛਾਵਿਓ, ਰਾਤੀ ਨਦੀਆਂ ਕਰਦੀਆਂ ਪਾਰ, ਪਹਿਲਾਂ ਹੱਸ ਹੱਸ ਲਾਉਂਦੀਆਂ ਯਾਰੀਆਂ।
ਅਜੇ ਤਿੰਨ ਕੁ ਲਾਈਨਾਂ ਹੀ ਸੁਣੀਆਂ ਨੇ ਤੇ ਕਿਆ ਕਮਾਲ ਕਹਿ ਤਾ। ਕੁੜੀਆਂ ਜੈਨੇਟਿਕਲੀ ਜਾਂ ਹੈ ਨਾ ਫਿਜ਼ੀਕਲੀ ਬੰਦਿਆਂ ਨਾਲੋਂ ਵੀਕ ਹੋ ਸਕਦੀਆਂ ਨੇ। ਜੈਨੇਟਿਕਲੀ ਮੀਨਸ ਕਿ ਮਸਕੂਲੈਨਿਟੀ ਜਿਹੜੀ ਬੰਦਿਆਂ 'ਚ ਥੋੜ੍ਹੀ ਜ਼ਿਆਦਾ ਹੁੰਦੀ ਆ, ਕਿ ਫਿਜ਼ੀਕਲ ਤੌਰ 'ਤੇ ਥੋੜ੍ਹੀਆਂ ਵੀ, ਪਰ ਮੈਂਟਲੀ ਬਹੁਤ ਸਟਰੋਂਗ ਹੁੰਦੀਆਂ ਨੇ। ਮੈਂਟਲੀ ਤੁਸੀਂ ਦੇਖੋਗੇ ਕਿਸੇ ਵੀ ਸਿਨਾਰੀਓ ਦੇ ਵਿੱਚ ਮੈਂਟਲੀ ਬਹੁਤ ਸਟਰੋਂਗ ਹੁੰਦੀਆਂ ਨੇ। ਅਤੇ ਬੰਦਿਆਂ ਦਾ ਕੀ ਹੈ ਕਿ ਬੰਦੇ ਘੁੱਟ ਲੈਂਦੇ ਨੇ ਚੀਜ਼ਾਂ, ਬੰਦੇ ਐਕਸਪ੍ਰੈਸ ਨਹੀਂ ਕਰਦੇ, ਪਰ ਬੰਦੇ ਉਨੇ ਸਟਰੋਂਗ ਨਹੀਂ ਹੁੰਦੇ। ਕੁੜੀਆਂ ਦਾ ਕੀ ਆ, ਕੁੜੀਆਂ ਕੁੜੀਆਂ ਸ਼ਾਇਦ ਦੋਵੇਂ ਚੀਜ਼ਾਂ ਹੀ ਨੇ, ਉਹ ਵੀ ਗੱਲ ਲੁਕਾ ਵੀ ਲੈਂਦੀਆਂ ਨੇ। ਅਤੇ ਮੈਂ ਇਹ ਨਹੀਂ ਹੈਗਾ ਕਿ ਕੁੜੀਆਂ ਦੇ ਖਿਲਾਫ ਹੀ ਗੱਲਾਂ ਕਰਨ ਵਾਸਤੇ ਬੈਠਾ, ਅਤੇ ਪਰ ਮੈਂ ਗੱਲ ਕਰਦਾ ਕਿ ਜਿੰਨਾ ਕੁ ਆਪਾਂ ਸੁਣਦੇ ਕਰਦੇ ਹਾਂ ਅਤੇ ਆਪਾਂ ਨੂੰ ਹੁੰਦਾ ਨਾ ਥੋੜ੍ਹਾ ਬਹੁਤ ਕਿ ਸਿੱਟਾ ਕੱਢੀਏ ਚੀਜ਼ 'ਚੋਂ ਕਿਸੇ ਦੇ, ਆਪਾਂ ਹੁਣ ਕਿਸੇ ਨੂੰ ਕੋਈ ਗੱਲ ਸੁਣਾਉਂਦੇ ਹਾਂ ਤਾਂ ਸਾਰੀ ਸੁਣਾਉਣ ਨਾਲੋਂ ਇੱਕ ਸਿੱਟਾ ਕੱਢਿਆ, ਜੋ ਸਿਆਣੇ ਕਹਿੰਦੇ ਹੁੰਦੇ ਆ, ਇੱਕ ਸਿੱਟਾ ਕੱਢਿਆ ਛੇਤੀ ਸਮਝ ਆ ਜਾਂਦੀ ਹੈ ਅਗਲੇ ਨੂੰ ਗੱਲ ਦੀ। ਤਾਂ ਸਿੱਟੇ ਹੀ ਕੱਢਦੇ ਹਾਂ, ਕੋਈ ਆਪਾਂ ਔਡਰ ਨਹੀਂ ਪਾਸ ਕਰ ਰਹੇ ਜਾਂ ਕੋਈ ਜੱਜਮੈਂਟ ਨਹੀਂ ਪਾਸ ਕਰ ਰਹੇ ਕਿ ਇਹੀ ਸੱਚ ਆ। ਬਹੁਤ ਮੈਂ ਹੀ ਗਲਤ ਹੋ ਸਕਦਾ ਵਾਂ, ਹੋ ਸਕਦਾ ਵੀ ਸਾਰਿਆਂ ਦੀ ਰਾਏ ਹੋਰ ਹੀ ਹੋਵੇ, ਹੈ ਨਾ, ਮੇਰੀ ਇਕੱਲੇ ਦੀ ਗਲਤ ਹੋਵੇ। ਪਰ ਇਹ ਆ ਵੀ ਮੁੰਡੇ ਥੋੜ੍ਹਾ ਜਿਹਾ ਘੁੱਟ ਲੈਂਦੇ ਆ ਚੀਜ਼ ਨੂੰ, ਹੋਰ ਚੀਜ਼ਾਂ ਕਰਨੀਆਂ ਹੁੰਦੀਆਂ ਨੇ, ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ ਨੇ। ਕੁੜੀਆਂ ਥੋੜ੍ਹਾ ਜਿਹਾ ਸਟਰੋਂਗਲੀ ਹੁੰਦੀਆਂ ਨੇ ਇਸ ਗੱਲੋਂ ਕਿ ਮੈਂਟਲੀ ਵੀ। ਤਾਂ ਉਹ ਗਾਣੇ ਦੇ ਵਿੱਚ ਉਹੀ ਆ ਕਿ ਦਿਨੇ ਡਰਨ ਪਰਛਾਵੇਂ ਕਿ ਜਿੱਥੇ ਉਹਨਾਂ ਨੂੰ ਵੀ ਸਿਚੁਏਸ਼ਨ ਦੇ ਹਿਸਾਬ ਨਾਲ ਕਿਤੇ ਤਾਂ ਉਹ ਡਰ ਜਾਂਦੀਆਂ ਨੇ ਅਤੇ ਕਿਤੇ ਉਹ ਇਹੋ ਜਿਹਾ ਕੁਛ ਵੀ ਕਰ ਜਾਂਦੀਆਂ ਨੇ ਜਿਹੜਾ ਕੋਈ ਹੋਰ ਕਰਨ ਤੋਂ ਘਬਰਾਉਂਦਾ ਹੋਵੇ। ਹੁਣ ਇਹ ਗੱਲ ਆਪਾਂ ਇੱਥੇ ਵੀ ਅਪਲਾਈ ਕਰ ਸਕਦੇ ਹਾਂ ਕਿ ਕਈ ਵਾਰ ਆਪਦੀ ਆਸ਼ਕੀ ਲਈ ਜਾਂ ਹੈ ਨਾ ਆਪਦਾ ਪਿਆਰ ਬਚਾਉਣ ਲਈ ਕੁੜੀਆਂ ਇਹੋ ਜਿਹਾ ਕੁਛ ਵੀ ਕਰ ਜਾਂਦੀਆਂ ਨੇ ਜਿਹੜਾ ਕੋਈ ਹੋਰ ਨਹੀਂ ਕਰ ਸਕਦਾ। ਇੱਕ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਸ਼ਾਇਦ ਬੰਦੇ ਨੂੰ ਕੈਂਸਰ ਸੀਗਾ, ਉਹਨੇ ਸਾਰਾ ਸਾਥ ਨਿਭਾਇਆ ਅਤੇ ਹੁਣ ਉਹ ਸਾਧ ਵੀ ਹੋ ਚੁੱਕੀ ਹੈ। ਇਹ ਵੀ ਐਗਜ਼ਾਮਪਲਾਂ ਨੇ, ਇਹ ਵੀ ਹੈ ਨਾ ਜਿੱਥੇ ਆਪਾਂ ਦੂਜਿਆਂ ਦੀ ਗੱਲ ਕਰਦੇ ਹਾਂ ਤਾਂ ਇਹ ਵੀ ਗੱਲਾਂ ਕਰਦੇ ਹਾਂ ਕਿ ਕੁੜੀਆਂ ਥੋੜ੍ਹੀਆਂ ਮੈਂਟਲੀ ਸਟਰੋਂਗ ਹੁੰਦੀਆਂ, ਜਿਹੜੇ ਸਟੈਪ ਉਹ ਲੈ ਜਾਂਦੀਆਂ। ਮੁੰਡਿਆਂ ਦਾ ਤਾਂ ਬੇਸਿਕਲੀ ਸਾਰਿਆਂ ਦਾ ਸੇਮ ਹੀ ਹੁੰਦਾ, ਜੇ ਦਿਲ ਟੁੱਟਿਆ ਤਾਂ ਆਪਾਂ ਉਹਨਾਂ ਦੀ ਸਿਚੁਏਸ਼ਨ ਸੇਮ ਹੀ ਲਗਾ ਕੇ ਚੱਲ ਸਕਦੇ ਹਾਂ ਕਿ ਅੰਦਰੋਂ ਅੰਦਰ ਹੀ ਖਾਲੀ ਰਹਿੰਦੇ ਆ, ਪਰ ਆਪਦਾ ਬਾਕੀ ਕੰਮ ਵੀ ਕਰੀ ਜਾਂਦੇ ਆ। ਅਤੇ ਕੁੜੀਆਂ ਦਾ ਇਹ ਆ ਵੀ ਐਕਸਪ੍ਰੈਸ ਵੀ ਕਰ ਲੈਣਗੀਆਂ, ਪਰ ਉਹ ਸਟਰੋਂਗ ਹੁੰਦੀਆਂ ਨੇ ਹੈ ਨਾ, ਉਹਨਾਂ ਦਾ ਸ਼ੋਅ ਵੀ ਹੁੰਦਾ ਕਿ ਕਿੰਨੀਆਂ ਸਟਰੋਂਗ ਨੇ। ਅਤੇ ਉਹੀ ਗਾਣੇ ਦੇ ਵਿੱਚ ਦ ਦਿਖਾਇਆ ਗਿਆ ਵਾ ਡੁਐਲਿਟੀ। ਅਤੇ ਆਪਾਂ ਅੱਗੇ ਸੁਣਦੇ ਹਾਂ।
ਪਹਿਲਾਂ ਹੱਸ ਹੱਸ ਲਾਉਂਦੀਆਂ ਯਾਰੀਆਂ, ਪਿੱਛੋਂ ਰੋ ਰੋ ਕਰਨ ਖੁਆਰ, ਏ ਅੰਦਰ ਵਾੜ ਮਰਵਾਉਂਦੀਆਂ, ਇਹ ਅੰਦਰ ਵਾੜ ਮਰਵਾਉਂਦੀਆਂ ਹੱਥੀਂ ਆਪੇ ਆਪਣੇ ਯਾਰ। ਕਹਿੰਦੇ ਭੱਟ ਰੰਨਾਂ
ਮੁੰਡੇ ਕਿੰਨੀ ਵਾਰ ਰੋਂਦੇ ਹੋਣਗੇ ਅਤੇ ਕੁੜੀਆਂ ਕਿੰਨੀ ਵਾਰ ਰੋਂਦੀਆਂ ਹੋਣਗੀਆਂ। ਮੁੰਡੇ ਮੈਨੂੰ ਲੱਗਦਾ ਉਦੋਂ ਹੀ ਰੋਂਦੇ ਆ ਜਦੋਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਛੱਡ ਕੇ ਜਾ ਰਹੀ ਆ ਅਤੇ ਉਹਨੂੰ ਰੁਕਣ ਲਈ ਕਹਿੰਦੇ ਆ, ਅਤੇ ਜਾਂ ਫਿਰ ਨਾਰਾਜ਼ ਹੋ ਜਾਂਦੀ ਆ। ਨਾਰਾਜ਼ 'ਤੇ ਤਾਂ ਨਹੀਂ ਰੋਂਦੇ, ਨਾਰਾਜ਼ 'ਤੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਬਸ ਮਿੰਨਤਾਂ ਹੀ ਕਰਦੇ ਆ ਜਾਂ ਰਿਕੁਐਸਟ ਕਰਦੇ ਆ ਜਾਂ ਉਹਨੂੰ ਪ੍ਰੋਮਿਸਿਸ ਕਰਦੇ ਆ, ਪਰ ਰੋਂਦੇ ਸਿਰਫ ਉਦੋਂ ਹੀ ਆ ਜਦੋਂ ਉਹਨਾਂ ਨੂੰ ਡਰ ਹੁੰਦਾ ਕਿ ਹੁਣ ਇਹ ਬੰਦਾ ਮੇਰੇ ਤੋਂ ਦੂਰ ਚਲਾ ਜਾਊਗਾ। ਅਤੇ ਕੁੜੀਆਂ ਕੁੜੀਆਂ ਦਾ ਰੋਣਾ ਥੋੜ੍ਹਾ ਜਿਹਾ ਬਹੁਤ ਗੱਲਾਂ 'ਤੇ ਆ ਜਾਂਦਾ ਕਿ ਨਹੀਂ ਤੂੰ ਆਹ ਚੀਜ਼ ਨਹੀਂ ਸਹੀ ਕੀਤੀ ਜਾਂ ਆਹ ਚੀਜ਼ ਨਹੀਂ ਗਲਤ ਕੀਤੀ। ਪਰ ਇੱਕ ਚੀਜ਼ ਮੈਂ ਦੇਖੀ ਆ, ਜਦੋਂ ਛੱਡ ਕੇ ਜਾਂਦੀ ਉਦੋਂ ਨਹੀਂ ਰੋਂਦੀਆਂ, ਇੰਨਾ ਕੁ ਸਟਰੋਂਗ ਹੁੰਦੀਆਂ ਇਹ। ਅਤੇ ਆਪਾਂ ਅੱਗੇ ਦੇਖਦੇ ਹਾਂ।
ਦੀ ਦੋਸਤੀ, ਕਹਿੰਦੇ ਭੱਟ ਰੰਨਾਂ ਦੀ ਦੋਸਤੀ ਜਿਹੜੀ ਟੁੱਟਦੀ ਅੱਧ ਵਿਚਕਾਰ, ਉਹ ਅੱਜ ਤੱਕ ਮੂੰਹੋਂ ਬੋਲਦਾ, ਓਹੋ ਅੱਜ ਤੱਕ ਮੂੰਹੋਂ ਬੋਲਦਾ ਇੱਕ ਜਨ ਢੰਡੋਰਾ ਬਾਰ। ਜਿੱਥੇ ਸਾਹਿਬਾਂ ਭਾਈਆਂ ਵੱਲ ਦੀ, ਜਿੱਥੇ ਸਾਹਿਬਾਂ ਭਾਈਆਂ ਵੱਲ ਦੀ ਗਈ ਹੋ ਸੀ ਫੁੱਲ ਪਿਆਰ, ਉੱਥੇ ਟੱਕਰੇ ਕਰਕੇ ਚੰਦੜਾ, ਉੱਥੇ ਟੱਕਰੇ ਕਰਕੇ।
ਹੁਣ ਮਿਰਜ਼ੇ ਦੀ ਐਗਜ਼ਾਮਪਲ ਹੋ ਗਈ, ਹੋਰ ਬਹੁਤ ਐਗਜ਼ਾਮਪਲਾਂ ਹੋ ਗਈਆਂ। ਇੱਕ ਗੱਲ ਹੈ, ਜਿੰਨੇ ਵੀ ਇਹ ਆਪਣੇ ਸਟੋਰੀਆਂ ਨੇ ਪੰਜਾਬੀ ਦੀਆਂ ਹੈ ਨਾ, ਚਾਹੇ ਉੱਧਰਲੇ ਪੰਜਾਬ ਦੀਆਂ ਨੇ, ਉਹ ਵੀ ਆਪਣਾ ਪੰਜਾਬ ਹੀ ਆ, ਕਿ ਮੋਸਟਲੀ ਮੁਸਲਮਾਨ ਹੀ ਜਿਹੜੇ ਆਪਣੇ ਰਾਂਝੇ ਹੀਰ ਵਗੈਰਾ ਹੋ ਗਏ ਆ, ਉਹਨਾਂ ਦੀਆਂ ਉੱਧਰ ਮਜ਼ਾਰਾਂ ਵੀ ਬਣੀਆਂ ਹੋਈਆਂ, ਕਿ ਕਿਸੇ ਦੀ ਵੀ ਕਹਾਣੀ ਪੂਰੀ ਨਹੀਂ ਹੋਈ। ਤਾਂ ਹੀ ਕਹਿੰਦੇ ਆ ਨਾ ਕਿ ਜਿਹੜੀ ਅਧੂਰੀ ਰਹਿ ਜਾਂਦੀ ਆ ਉਹੀ ਮਹਾਨ ਹੁੰਦੀ ਹੈ, ਜਿਹੜੀਆਂ ਪੂਰੀਆਂ ਹੋ ਜਾਂਦੀਆਂ ਉਹ ਤਾਂ ਉਹਨਾਂ ਦੋਵਾਂ ਤੱਕ ਹੀ ਰਹਿ ਜਾਂਦੀਆਂ, ਅਧੂਰੀਆਂ ਫਿਰ ਦੁਨੀਆ ਤੱਕ ਜਾਂਦੀਆਂ। ਅਤੇ ਹੁਣ ਜੋ ਉਹਨਾਂ ਨਾਲ ਹੋਇਆ, ਅਤੇ ਜੇ ਆਪਾਂ ਕਹਿ ਦਈਏ, ਆਪਾਂ ਕਹਿ ਨਹੀਂ ਦਿੰਦੇ ਕਿ ਘੋੜੀ ਚੜ੍ਹੇ ਤਾਂ ਨਹੀਂ ਪਰ ਚੜ੍ਹਦੇ ਬਹੁਤ ਵੇਖੇ ਆ, ਪਰ ਇਸ ਮਾਮਲੇ ਦੇ ਵਿੱਚ ਬਹੁਤ ਘੋੜੀ ਚੜ੍ਹਦੇ ਹੋਏ ਵੇਖ ਕੇ ਵੀ ਬੰਦਾ ਕਹਿੰਦਾ ਨਹੀਂ ਯਾਰ ਮੈਂ ਘੋੜੀ ਚੜ੍ਹਨੀ ਚੜ੍ਹਨੀ ਆ, ਜਿਹੜੀ ਸੱਟ ਡਿੱਗ ਕੇ ਖਾਣੀ ਉਹ ਮੈਂ ਖਾਣੀ ਖਾਣੀ ਆ। ਅਤੇ ਇਹ ਇਹੋ ਜਿਹੀ ਚੀਜ਼ ਆ। ਅਤੇ ਆਪਾਂ ਅੱਗੇ ਦੇਖਦੇ ਹਾਂ, ਦੂਸਰਾ ਉਸਤਾਦ ਜੀ ਦਾ ਗਾਣਾ ਲਾਉਣੇ ਕੋਈ, ਦਿੱਲੀਓਂ ਮਰਸਡੀ ਲਿਆਇਆ ਨੀ, ਇੱਕ ਵੀਰ ਦਈਂ ਵੇ ਰੱਬਾ, ਹੁਣ ਮੈਨੂੰ ਚੰਗੀ ਤਰ੍ਹਾਂ ਨਹੀਂ ਯਾਦ, ਅਤੇ ਆਪਾਂ ਇਹ ਵੀ ਚਲਾਉਣੇ ਆ। ਹੁਣ ਜਿਹੜੀਆਂ ਮੈਂ ਵੀਡੀਓਜ਼ ਦੇਖ ਰਿਹਾ ਇਹਦੇ ਵਿੱਚ ਨਿਊ ਕੀ ਆ ਕਿ ਬਹੁਤ ਸਾਰੇ ਗਾਣੇ ਇੱਦਾਂ ਦੇ ਨੇ ਕਿ ਜਿਹੜੇ ਮੈਂ ਸੁਣੇ ਹੋਏ ਨੇ ਹੈ ਨਾ, ਲਿਰਿਕਸ ਜਿਹੜੇ ਲਿਰਿਕਸ ਨੇ ਉਹ ਮੈਨੂੰ ਯਾਦ ਨੇ, ਪਰ ਜਿਹੜਾ ਉਹਦੇ ਵਿੱਚ ਟੱਚ ਆ ਨਾ, ਜੋ remix ਦਾ ਟੱਚ ਆ ਅਤੇ ਜਿਹੜਾ ਫਲੇਵਰ ਆ ਰਿਹਾ ਉਹ ਡਿਫਰੈਂਟ ਆ, ਉਹਦੇ ਨਾਲ ਸਾਰਾ ਫਲੇਵਰ ਹੀ ਚੇਂਜ ਹੋ ਜਾਂਦਾ ਗਾਣੇ ਦਾ। ਇਸ ਕਰਕੇ ਮੈਂ ਦੇਖ ਰਿਹਾ ਮੈਂ ਸਾਰੀ ਜਿਹੜੀ ਪਲੇਲਿਸਟ ਪਈ ਹੋਈ ਆ ਕਿ ਜਿਹੜਾ ਇਹਦੇ ਵਿੱਚ ਸਾਰਾ ਰੀਮਿਕਸਸ ਨੇ ਉਹ ਸਾਰੇ ਨਵੇਂ ਨੇ ਹੈ ਨਾ, ਜੋ ਮੈਂ ਪਹਿਲਾਂ ਨਹੀਂ ਸੁਣੇ ਹੋਏ, ਲਿਰਿਕਸ ਮੈਨੂੰ ਯਾਦ ਹੋਣਗੇ ਤਾਂ ਉਹ ਸੁਣਨ ਦੇ ਨਾਲ ਉਹ ਚੀਜ਼ ਦਾ ਮਜ਼ਾ ਵੀ ਦੁੱਗਣਾ ਹੋ ਜਾਂਦਾ, ਤਾਂ ਕਰਕੇ ਮੈਂ ਸਾਰੇ ਗਾਣੇ ਸੁਣ ਰਿਹਾ।
ਓ ਇੱਕ ਵੀਰ ਦਈ ਵੇ ਰੱਬਾ ਸੌ ਖਾਣ ਨੂੰ ਬੜਾ ਹੀ ਚਿੱਤ ਕਰਦਾ। ਓ ਇੱਕ ਵੀਰ ਦਈ ਵੇ ਰੱਬਾ ਸੌ ਖਾਣ ਨੂੰ ਬੜਾ ਹੀ ਚਿੱਤ ਕਰਦਾ। ਓ ਭੈਣਾਂ ਭਾਵੇਂ ਲੱਖ ਚਾਹੁੰਦੀਆਂ, ਲੱਖ ਚਾਹੁੰਦੀਆਂ, ਓ ਭੈਣਾਂ ਭਾਵੇਂ ਲੱਖ ਚਾਹੁੰਦੀਆਂ, ਭਾਈਆਂ ਬਾਝ ਨਾ ਖਰਾਂ ਦੇ ਵਿੱਚ ਸਰਦਾ। ਓ ਭੈਣਾਂ ਭਾਵੇਂ ਲੱਖ ਚਾਹੁੰਦੀਆਂ, ਭਾਈਆਂ ਬਾਝ ਨਾ ਖਰਾਂ ਦੇ ਵਿੱਚ ਸਰਦਾ। ਓ ਇੱਕ।
ਉਹ ਕਹਿੰਦੇ ਨਹੀਂ ਹੁੰਦੇ ਭਰਾ ਭਾਵੇਂ ਪੰਜ ਸਾਲ ਦਾ ਵੀ ਹੋਵੇ ਪਰ ਘਰ ਦਾ ਮਰਦ ਹੁੰਦਾ। ਅਤੇ ਗਾਣੇ ਹਰ ਤਰ੍ਹਾਂ ਦੇ ਨੇ ਉਸਤਾਦ ਜੀ ਦੇ ਵੀ, ਕਿ ਇੱਕ ਵੀਰ ਦੇਈਂ ਵੇ ਰੱਬਾ, ਅਤੇ ਜਿ ਜਿੰਨੇ ਵੀ ਰਿਸ਼ਤੇ ਨੇ ਦੁਨੀਆ ਦੇ ਵਿੱਚ ਸਾਰੇ ਜ਼ਰੂਰੀ ਹੁੰਦੇ ਨੇ। ਭਰਾ ਦਾ ਵੀ ਰਿਸ਼ਤਾ ਜ਼ਰੂਰੀ ਹੁੰਦਾ, ਭੈਣ ਦਾ ਰਿਸ਼ਤਾ ਵੀ ਜ਼ਰੂਰੀ ਹੁੰਦਾ, ਮਾਂ ਪਿਓ, ਦਾਦਾ ਦਾਦੀ, ਨਾਨਾ ਨਾਨੀ, ਸਾਰੇ ਰਿਸ਼ਤੇ ਜ਼ਰੂਰੀ ਹੁੰਦੇ ਨੇ। ਅਤੇ ਜਿੱਥੇ ਵੀ ਇਹ ਰਿਸ਼ਤਿਆਂ ਦੀ ਕੋਈ ਕੋਈ ਇੱਕ ਪਰਸਨ ਨਹੀਂ ਹੁੰਦਾ ਹੈ ਨਾ, ਤਾਂ ਉਹ ਕਮੀ ਜ਼ਰੂਰ ਮਹਿਸੂਸ ਹੁੰਦੀ ਹੈ।